ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਹਮਣੇ ਆ ਰਹੀ। ਸੀਐਮ ਭਗਵੰਤ ਮਾਨ ਨੂੰ ਅੱਜ ਮਿਲ ਸਕਦੀ ਹੈ ਛੁੱਟੀ। ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰ ਰਿਹਾ। ਅੱਜ ਫੋਰਟਿਸ ਤੋਂ ਹੋ ਸਕਦੇ ਨੇ ਡਿਸਚਾਰਜ। ਸੀਐਮ ਦੀ ਹਾਲਤ 'ਚ ਹੁਣ ਪਹਿਲਾਂ ਨਾਲੋਂ ਸੁਧਾਰ ਜਿਹੜਾ ਉਹ ਮਿਲਿਆ। ਇਸ ਦੇ ਨਾਲ ਹੀ ਦੱਸਦੇ ਕਿ ਸੀਐਮ ਮਾਨ ਦੇ ਟੈਸਟ ਦੀਆਂ ਸਾਰੀਆਂ ਰਿਪੋਰਟਾਂ ਵੀ ਜਿਹੜੀਆਂ ਨੇ ਉਹ ਬਿਲਕੁਲ ਸਹੀ ਆਈਆਂ ਨੇ। ਪੰਜ ਸਤੰਬਰ ਤੋਂ ਹਸਪਤਾਲ ਦੇ ਵਿੱਚ ਦਾਖਲ ਸੀਗੇ ਸੀਐਮ ਮਾਨ ਤੇ ਹੁਣ ਅੱਜ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਛੁੱਟੀ ਜਿਹੜੀ ਉਹ ਮਿਲ ਸਕਦੀ ਹੈ। ਅੱਜ ਫੋਰਟਿਸ ਹਸਪਤਾਲ ਤੋਂ ਡਿਸਚਾਰਜ ਜਿਹੜਾ ਹੈ ਸੀਐਮ ਭਗਵੰਤ ਮਾਨ ਨੂੰ ਮਿਲ ਸਕਦਾ ਹੈ। ਪਹਿਲਾਂ ਨਾਲੋਂ ਹੁਣ ਹਾਲਤ ਦੇ ਵਿੱਚ ਸੁਧਾਰ ਜਿਹੜਾ ਦੱਸਿਆ ਜਾ ਰਿਹਾ ਡਾਕਟਰਾਂ ਦੇ ਵੱਲੋਂ। ਉੱਥੇ ਹੀ ਉਹਨਾਂ ਦੇ ਸਾਰੇ ਟੈਸਟ ਜਿਹੜੇ ਨੇ ਕਰਵਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਸਾਰੇ ਟੈਸਟ ਦੀਆਂ ਰਿਪੋਰਟਾਂ ਬਿਲਕੁਲ ਸਹੀ ਆਈਆਂ ਨੇ। ਤੇ ਇਸੇ ਮੁਤਾਬਿਕ ਦੱਸ ਦਈਏ ਕਿ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹਸਪਤਾਲ ਤੋਂ ਛੁੱਟੀ ਮਿਲ ਸਕਦੀ ਹੈ। ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰ ਰਹੇ। ਅੱਜ ਫੋਰਟਿਸ ਤੋਂ ਡਿਸਚਾਰਜ ਹੋ ਸਕਦੇ ਨੇ ਸੀਐਮ ਮਾਨ। ਪਹਿਲਾਂ ਨਾਲੋਂ ਹਾਲਤ ਦੇ ਵਿੱਚ ਹੁਣ ਸੁਧਾਰ ਜਿਹੜਾ ਹੈ ਦੱਸਿਆ ਗਿਆ ਹੈ। ਉੱਥੇ ਹੀ ਗੱਲ ਕੀਤੀ ਜਾਵੇ ਤਾਂ ਸੀਐਮ ਮਾਨ ਦੇ ਵੱਲੋਂ ਹੀ ਹਸਪਤਾਲ ਦੇ ਵਿੱਚ। ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਅਮਿਤ ਸੇਠੀ ਜੁੜ ਚੁੱਕੇ ਨੇ। ਅਮਿਤ ਸੇਠੀ, ਅੱਜ ਸੀਐਮ ਭਗਵੰਤ ਮਾਨ ਨੂੰ ਛੁੱਟੀ ਮਿਲ ਸਕਦੀ ਹੈ, ਇਹ ਐਲਾਨ ਜਿਹੜਾ ਉਹ ਕੀਤਾ ਗਿਆ ਹੈ, ਕਿ ਕੁਝ ਜਾਣਕਾਰੀ ਉਸ ਨੂੰ ਲੈ ਕੇ? ਇਸ ਦੇ ਨਾਲ ਹੀ ਡਾਕਟਰਾਂ ਦੇ ਵੱਲੋਂ ਵੀ ਜਿਹੜਾ ਕਿਹਾ ਗਿਆ ਹੈ ਕਿ ਉਹਨਾਂ ਦੀ ਹਾਲਤ ਦੇ ਵਿੱਚ ਹੁਣ ਸੁਧਾਰ, ਜਿੰਨੇ ਵੀ ਟੈਸਟ ਦੀਆਂ ਰਿਪੋਰਟਾਂ ਆਈਆਂ ਨੇ ਉਹ ਬਿਲਕੁਲ ਸਹੀ ਆਈਆਂ ਨੇ।
ਹਾਂ, ਬਿਲਕੁਲ, ਮੈਂ ਤੇ ਦੱਸਣਾ ਚਾਹੂੰਗਾ ਕਿ ਅਗਰ ਗੱਲ ਕੀਤੀ ਜਾਵੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ, ਤਾਂ ਬਿਲਕੁਲ ਪਿਛਲੇ ਕਈ ਦਿਨ ਸੀਗੇ ਤੇ ਉਹਨਾਂ ਦੀ ਸਿਹਤ ਦੇ ਵਿੱਚ ਜਿਹੜਾ ਹੈ ਜਿਹੜਾ ਹੈ ਸੁਧਾਰ ਬਿਲਕੁਲ ਆ ਰਿਹਾ ਸੀਗਾ। ਤੇ ਸੋਰਸਿਸ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਅੱਜ ਉਹਨਾਂ ਨੂੰ ਜਿਹੜੀ ਹੈ ਛੁੱਟੀ ਮਿਲ ਜਾਏਗੀ। ਇਸ ਸਮੇਂ ਦੀ ਅਗਰ ਗੱਲ ਕਰੀਏ ਫੋਰਟਿਸ ਹਸਪੀਟਲ ਦੀ, ਤੇ ਬਿਲਕੁਲ ਉਹਨਾਂ ਦਾ ਕਾਫਲਾ ਜਿਹੜਾ ਹੈ ਉੱਥੇ ਬਿਲਕੁਲ ਦੇਖਣ ਨੂੰ ਮਿਲ ਰਿਹਾ ਹੈ ਤੇ ਹੋ ਸਕਦਾ ਹੈ ਕੁਝ ਦੇਰ ਦੇ ਵਿੱਚ ਕਿ ਜਿਸ ਤਰ੍ਹਾਂ ਹੀ ਡਾਕਟਰ ਸਹੀ ਸਮਝਣਗੇ ਤੇ ਛੁੱਟੀ ਉਹਨਾਂ ਨੂੰ ਦੇ ਸਕਦੇ ਨੇ।
ਤੇ ਇਸ ਦੇ ਨਾਲ ਹੀ ਅਮਿਤ, ਸੀਐਮ ਭਗਵੰਤ ਮਾਨ ਦੇ ਵੱਲੋਂ ਵੀ ਚਾਹੇ ਉਹ ਹਸਪਤਾਲ ਦੇ ਵਿੱਚ ਦਾਖਲ ਸੀਗੇ, ਪਰ ਫਿਰ ਵੀ ਉਹਨਾਂ ਦਾ ਜਿਹੜਾ ਜ਼ਿਆਦਾ ਧਿਆਨ ਸੀਗਾ ਉਹ ਲੋਕਾਂ ਦੇ ਵੱਲ ਸੀਗਾ, ਪੰਜਾਬ ਦੇ ਵੱਲ ਹੀ ਸੀਗਾ ਕਿ ਕੁਝ ਚੱਲ ਰਿਹਾ, ਪੂਰੀ ਅਪਡੇਟ ਜਿਹੜੀ ਉਹ ਹਸਪਤਾਲ ਦੇ ਵਿੱਚੋਂ ਲੈ ਰਹੇ ਸਨ।
ਬਿਲਕੁਲ, ਜਦੋਂ ਹਸਪੀਟਲਾਈਜ਼ ਸੀਗੇ ਸੀਐਮ ਭਗਵੰਤ ਮਾਨ, ਤੇ ਬਿਲਕੁਲ ਉਸ ਸਮੇਂ ਉਹਨਾਂ ਦੀ ਪਲਸ ਰੇਟ ਜਿਹੜੀ ਹੈ ਘਟੀ ਸੀਗੀ ਤੇ ਕੁਝ ਦੇਰ ਬਾਅਦ ਜਿਹੜੀ ਹੈ ਉਹਨਾਂ ਦਾ ਮੈਡੀਕਲ ਬੁਲਟਨ ਜਾਰੀ ਹੋਇਆ ਸੀ। ਉਸ ਤੋਂ ਬਾਅਦ ਸਿਹਤ ਦੇ ਵਿੱਚ ਸੁਧਾਰ ਗੱਲ ਕੀਤੀ ਜਾ ਰਹੀ ਸੀ ਕਿ ਸੁਧਾਰ ਆ ਗਿਆ। ਉਸ ਤੋਂ ਬਾਅਦ ਲਗਾਤਾਰ ਅਸੀਂ ਕਹਿ ਸਕਦੇ ਹਾਂ ਕਿ ਹਸਪੀਟਲ ਤੋਂ ਹੀ ਜਿਹੜਾ ਹੈ ਪੂਰੇ ਪੰਜਾਬ ਦਾ ਜਾਇਜ਼ਾ ਜਿਹੜੇ ਨੇ ਅਧਿਕਾਰੀਆਂ ਤੋਂ ਲੈਂਦੇ ਹੋਏ ਸੀਐਮ ਮਾਨ ਦਿਖ ਰਹੇ ਸੀਗੇ। ਕਈ ਮੰਤਰੀਗਣ ਵੀ ਉੱਥੇ ਮਿਲਣ ਵਾਸਤੇ ਪਹੁੰਚੇ, ਤੇ ਬਿਲਕੁਲ ਪੂਰੇ ਪੰਜਾਬ ਦੀ ਮੋਨੀਟਰਿੰਗ ਜਿਹੜੀ ਹੈ ਹਸਪੀਟਲ ਤੋਂ ਹੀ ਕਰ ਰਹੇ ਸੀਗੇ ਤੇ ਇੱਕ ਇਹ ਅੱਛੀ ਜਿਹੜੀ ਹੈ ਗੱਲ ਹੈ ਤੇ ਬਿਲਕੁਲ ਦੇਸ਼ ਪੰਜਾਬ ਵਾਸੀ ਵੀ ਇਸ ਗੱਲ ਨੂੰ ਸਰਾਹਨਾ ਕਰ ਰਹੇ ਹਨ ਤੇ ਬਿਲਕੁਲ ਪੂਰਾ ਧਿਆਨ ਉੱਤੇ ਰੱਖਿਆ ਹੋਇਆ ਸੀਗਾ ਤੇ ਫਿਰ ਉਹਨਾਂ ਦੀ ਤਬੀਅਤ ਵੀ ਅੱਛਾ ਕਰ। ਅਗਰ ਕੱਲ੍ਹ ਦੀ ਗੱਲ ਕਰੀਏ, ਕੱਲ੍ਹ ਵੀ ਉਹਨਾਂ ਨੇ ਸਿੰਗਰ ਮਨਕੀਰਤ ਔਲਖ ਦੇ ਨਾਲ ਵੀ ਜਿਹੜੀ ਹੈ ਗੱਲ ਕੀਤੀ, ਔਰ ਵੀ ਕਈ ਬੰਦਿਆਂ ਦੇ ਨਾਲ ਗੱਲ ਕੀਤੀ ਜਿਨ੍ਹਾਂ ਨੇ ਬਾੜ੍ਹ ਦੇ ਵਿੱਚ ਵੱਧ ਚੜ੍ਹ ਕੇ ਭਾਗ ਲਿੱਤਾ, ਉੱਥੇ ਲੋਕਾਂ ਦੀ ਹੈਲਪ ਕੀਤੀ, ਉਹਨਾਂ ਦੇ ਨਾਲ ਵੀ ਉਹਨਾਂ ਨੇ ਗੱਲ ਕੀਤੀ। ਤੇ ਬਿਲਕੁਲ ਅੱਜ ਜਦੋਂ ਛੁੱਟੀ ਹੋ ਜਾਂਦੀ ਹੈ ਤੇ ਫਿਰ ਤੋਂ ਫਿਰ ਮੁੜ ਤੋਂ ਜਿਹੜੇ ਨੇ ਉਹ ਪੰਜਾਬ ਦੇ ਵਾਸਤੇ ਜੋ ਹੈ ਕੰਮ ਕਰਦੇ ਦਿਖਾਈ ਦੇਣਗੇ। ਹਾਲਾਂਕਿ ਹਸਪੀਟਲ ਦੇ ਵਿੱਚ ਵੀ ਉਹਨਾਂ ਨੇ ਕਾਫੀ ਕੰਮ ਕਰੇ ਨੇ।
ਇਸ ਦੇ ਨਾਲ ਹੀ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਵੀ ਜਿਹੜੇ ਫੋਰਟਿਸ ਹਸਪਤਾਲ ਕੱਲ੍ਹ ਪਹੁੰਚੇ ਸੀਗੇ ਸੀਐਮ ਭਗਵੰਤ ਮਾਨ ਨੂੰ ਮਿਲਣ ਦੇ ਲਈ, ਤੇ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਹੁਣ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੈ, ਪਹਿਲਾਂ ਨਾਲੋਂ ਠੀਕ ਨੇ।
ਇਹ ਬਿਲਕੁਲ ਕੱਲ੍ਹ ਜਿਹੜੇ ਨੇ ਜਦੋਂ ਨਹੀਂ ਪੰਜਾਬ ਦੇ ਰਾਜਪਾਲ ਜਦੋਂ ਪਹੁੰਚਦੇ ਨੇ ਚੰਡੀਗੜ੍ਹ ਏਅਰਪੋਰਟ ਤੇ, ਸਿੱਧਾ ਪਹਿਲਾਂ ਸੀਐਮ ਮਾਨ ਦਾ ਹਾਲ ਪੁੱਛਦੇ ਨੇ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਵੀ ਉਹਨਾਂ ਦਾ ਹਾਲ ਪੁੱਛਿਆ ਸੀਗਾ ਜਦੋਂ
ਜੀ।
ਸਾਫ਼ ਕਰਕੇ ਕਿਹਾ ਗਿਆ ਸੀਗਾ ਕਿ ਅਸੀਂ ਜਾ ਕੇ ਰਾਜਪਾਲ ਨੂੰ ਕਿ ਤੁਸੀਂ ਜਿਹੜਾ ਹੈ ਹਾਲ ਚਾਲ ਪੁੱਛ ਕੇ ਆਏ, ਤੇ ਬਿਲਕੁਲ ਉੱਥੇ ਉਹਨਾਂ ਨੇ ਹਾਲ ਚਾਲ ਪੁੱਛਿਆ ਪੂਰੇ ਤੇ ਆਪਸ ਦੇ ਵਿੱਚ ਉਹਨਾਂ ਦੇ ਵਿੱਚ ਗੱਲਬਾਤ ਵੀ ਹੋਈ, ਚਾਹੇ ਸੀਐਮ ਪੰਜਾਬ ਦੀ ਗੱਲ ਕਰੀਏ ਤੇ ਰਾਜਪਾਲ ਦੀ ਗੱਲ ਕਰੀਏ, ਤੇ ਸਾਰਾ ਦੱਸਿਆ ਗਿਆ ਕਿ ਬਿਲਕੁਲ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਨੇ ਉਹਨਾਂ ਨੇ ਜਿਹੜਾ ਫੰਡ ਵੀ ਜਾਰੀ ਕੀਤਾ ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਫੰਡ ਜਾਰੀ ਹੋਏਗਾ ਤੇ ਬਿਲਕੁਲ ਰਾਜਪਾਲ ਨੇ ਜਿਹੜੀ ਉਹਨਾਂ ਦਾ ਸਿਹਤ ਦੀ ਜਿਹੜੀ ਹੈ ਉਹਦਾ ਵੀ ਜਾਇਜ਼ਾ ਲਿੱਤਾ ਸੀ।
ਜੀ ਅਮਿਤ, ਵਧੇਰੀ ਜਾਣਕਾਰੀ ਦੇ ਲਈ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਸੋ ਵੱਡੀ ਜਾਣਕਾਰੀ, ਵੱਡੀ ਅਪਡੇਟ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ, ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹਸਪਤਾਲ ਤੋਂ ਛੁੱਟੀ ਜਿਹੜੀ ਉਹ ਮਿਲ ਸਕਦੀ ਹੈ।